ਬਹੁਤ ਲੋਕ ਬਹੁਤ ਦੇਸ਼ਾਂ ਤੋਂ ਰਿਫਿਊਜ਼ ਹੋਏ ਸਾਡੇ ਕੋਲ ਆਉਂਦੇ ਆ ਔਰ ਦੱਸਦੇ ਆ ਕਿ ਹਾਂ, ਸਾਡੀ ਇਸ agent ਨੇ ਫਾਈਲ ਰਿਫਿਊਜ਼ ਕਰਵਾ ਦਿੱਤੀ। ਔਰ ਜਦੋਂ ਆਪਾਂ ਉਹਨਾਂ ਨੂੰ ਪੁੱਛੀਦਾ ਵਾ ਨਾ ਕਿ ਹਾਂ, ਪੁਰਾਣੀ ਫਾਈਲ ਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟ ਲਾਏ ਸੀ ਜਾਂ ਕੀ ਆਪਣਾ ਕੰਮ ਦਿਖਾਇਆ ਸੀ ਜਾਂ ਕਿੰਨੇ ਫੰਡ ਤੁਸੀਂ ਉਦੋਂ ਆਪਣੇ ਦਿਖਾਏ ਸੀ, ਤਾਂ ਕਿਸੇ ਵੀ ਪਰਸਨ ਨੂੰ ਇੱਕ ਵੀ ਚੀਜ਼ ਦਾ ਪਤਾ ਨਹੀਂ ਹੁੰਦਾ। ਉਹਨਾਂ ਦਾ ਇਹ ਕਹਿਣਾ ਹੁੰਦਾ ਵਾ ਕਿ ਸਾਡੇ agent ਨੇ ਤਾਂ ਸਾਨੂੰ ਦੱਸਿਆ ਹੀ ਨਹੀਂ ਕਿ ਆਪਣਾ ਫਾਈਲ ਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟ ਲਾਏ ਸੀ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਆਪਾਂ ਇੰਨੇ ਜ਼ਿਆਦਾ ਮੂਰਖ ਹੈਗੇ ਆ ਕਿ ਅਗਲੇ ਕੰਸਲਟੈਂਟ ਨੂੰ ਇਹ ਵੀ ਨਹੀਂ ਪੁੱਛਦੇ ਕਿ ਜਿਹੜੀ ਤੂੰ ਫਾਈਲ ਸਾਡੀ ਲਾਉਂਦਾ ਪਿਆ ਵਾ, ਉਹਦੇ ਵਿੱਚ ਡਾਕੂਮੈਂਟ ਕਿਹੜੇ ਲਾਉਣੇ ਆ। ਔਰ ਅਗਰ ਉਹਨੇ ਤੁਹਾਡੀ ਫਾਈਲ ਦੇ ਵਿੱਚ ਤੁਹਾਨੂੰ ਬਿਨਾਂ ਦੱਸੇ ਡਾਕੂਮੈਂਟ ਲਗਾ ਵੀ ਦਿੱਤੇ, ਤਾਂ ਤੁਸੀਂ ਖੁਦ ਸੋਚੋ ਕਿ ਉਹ ਤੁਹਾਨੂੰ ਉਹ ਡਾਕੂਮੈਂਟ ਦੱਸਦਾ ਕਿਉਂ ਨਹੀਂ ਪਿਆ। ਉਹਦਾ ਕਾਰਨ ਸਿਰਫ ਇੱਕ ਹੁੰਦਾ ਵਾ ਕਿ ਉਹਨੇ ਤੁਹਾਡੀ ਫਾਈਲ ਦੇ ਵਿੱਚ ਹਰ ਇੱਕ ਡਾਕੂਮੈਂਟ ਫੇਕ ਲਾਇਆ ਹੁੰਦਾ ਵਾ। ਉਹਨੂੰ ਇਹ ਡਰ ਹੁੰਦਾ ਵਾ ਕਿ ਕਿਤੇ ਇਹ ਵਾਲੇ ਡਾਕੂਮੈਂਟ ਜੇ ਆਪਾਂ ਇਹਨਾਂ ਨੂੰ ਦੇ ਦਿੱਤੇ ਤੇ ਸ਼ਾਇਦ ਇਹਨਾਂ ਡਾਕੂਮੈਂਟ ਦੇ ਆਧਾਰ ਤੇ ਸਾਡੇ ਉੱਪਰ ਇਹ ਪਰਚਾ ਹੀ ਨਾ ਕਰਵਾ ਦੇਣ ਕਿ ਆਪਾਂ ਨਕਲੀ ਡਾਕੂਮੈਂਟ ਲਾਏ ਸੀ। ਸੋ ਇੱਕ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖੋ ਕਿ ਜਦੋਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਅਗਲਾ ਬੰਦਾ ਨਕਲੀ ਡਾਕੂਮੈਂਟ ਹੀ ਵਿੱਚ ਯੂਜ਼ ਕਰਦਾ ਪਿਆ ਵਾ, ਜਦੋਂ ਕਿ ਤੁਸੀਂ ਖੁਦ ਸੋਚੋ, ਐਸਾ ਇੱਕ ਵੀ ਕੋਈ ਫਾਈਲ ਦੇ ਵਿੱਚ ਡਾਕੂਮੈਂਟ ਨਹੀਂ ਲੱਗਦਾ ਜਿਹੜਾ agent ਤੁਹਾਨੂੰ ਨਹੀਂ ਦੇ ਸਕਦਾ। ਕਿਉਂਕਿ ਦੇਖੋ, ਟੂਰਿਸਟ ਵੀਜ਼ਾ ਦੀ ਫਾਈਲ ਦੇ ਵਿੱਚ ਹਰ ਇੱਕ ਡਾਕੂਮੈਂਟ ਉਹੀ ਲੱਗਦਾ ਵਾ ਜੋ ਤੁਹਾਡਾ ਆਪਣਾ ਡਾਕੂਮੈਂਟ ਹੁੰਦਾ ਵਾ। ਆਪਣੇ ਕੋਲੋਂ ਕੰਸਲਟੈਂਟ ਤੁਹਾਡੀ ਫਾਈਲ ਦੇ ਵਿੱਚ ਕਵਰ ਲੈਟਰ ਔਰ ਆਈਟਨਰੀ ਰਿਪੋਰਟ ਤੋਂ ਇਲਾਵਾ ਕੋਈ ਹੋਰ ਤੀਸਰਾ ਡਾਕੂਮੈਂਟ ਵਿੱਚ ਐਡ ਕਰ ਹੀ ਨਹੀਂ ਸਕਦਾ। ਇਸ ਤੋਂ ਇਲਾਵਾ ਜਿੰਨੇ ਵੀ ਬਾਕੀ ਫਾਈਨੈਂਸ਼ੀਅਲ ਇਨਕਮ ਸੋਰਸ ਦੇ ਜਿਹੜੇ ਡਾਕੂਮੈਂਟ ਲੱਗਦੇ ਆ ਜਾਂ ਤੁਹਾਡੇ ਆਇਡੈਂਟੀਫਿਕੇਸ਼ਨ ਡਾਕੂਮੈਂਟ ਲੱਗਦੇ ਆ, ਉਹ ਸਿਰਫ ਤੁਹਾਡੇ ਹੀ ਹੁੰਦੇ ਨੇ। ਇਸ ਕਾਰਨ ਕਰਕੇ ਅਗਰ ਕਿਸੇ ਵੀ ਕੰਸਲਟੈਂਟ ਦੇ ਕੋਲ ਜਾਂਦੇ ਹੋ ਨਾ, ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖੋ, ਭਾਵੇਂ ਤੁਹਾਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ ਇਹਨਾਂ ਚੀਜ਼ਾਂ ਬਾਰੇ, ਪਰ ਤੁਹਾਨੂੰ ਘੱਟੋ ਘੱਟ ਇੰਨਾ ਪਤਾ ਹੋਣਾ ਚਾਹੀਦਾ ਵਾ ਕਿ ਜਿੰਨੇ ਵੀ ਟੂਰਿਸਟ ਵੀਜ਼ਾ ਦੀ ਫਾਈਲ ਦੇ ਵਿੱਚ ਡਾਕੂਮੈਂਟ ਲੱਗਣਗੇ, ਉਹ ਸਿਰਫ ਤੇ ਸਿਰਫ ਤੁਹਾਡੇ ਹੀ ਹੋਣਗੇ। ਔਰ ਅਗਰ agent ਤੁਹਾਡੀ ਫਾਈਲ ਅਪਲਾਈ ਕਰਨ ਲੱਗਾ ਵਾ, ਤਾਂ ਉਹਨੂੰ ਪਹਿਲਾਂ ਪ੍ਰੋਪਰਲੀ ਪੁੱਛੋ ਕਿ ਤੁਹਾਡੀ ਫਾਈਲ ਦੇ ਵਿੱਚ ਉਹ ਕਿਹੜੇ-ਕਿਹੜੇ ਡਾਕੂਮੈਂਟ ਐਡ ਕਰੇਗਾ। ਉਹਦੇ ਕੋਲੋਂ ਪੂਰਾ ਪ੍ਰੋਸੀਜਰ ਪੁੱਛੋ ਕਿ ਅਗਰ ਉਹ ਤੁਹਾਡੀ ਟੂਰਿਸਟ ਵੀਜ਼ਾ ਦੀ ਫਾਈਲ ਲਗਾਉਂਦਾ ਪਿਆ ਵਾ, ਤਾਂ ਉਹ ਫਾਈਲ ਨੂੰ ਕਿਵੇਂ ਲਗਾਏਗਾ, ਕਿਹੜੇ ਡਾਕੂਮੈਂਟਸ ਦੇ ਨਾਲ ਲਗਾਏਗਾ, ਕੀ ਜਸਟੀਫਿਕੇਸ਼ਨ ਦੇਵੇਗਾ, ਕੀ ਸਟੋਰੀ ਬਣਾਏਗਾ। ਇੱਕ ਕੰਸਲਟੈਂਟ ਦਾ ਕੰਮ ਹੀ ਇਹੀ ਹੁੰਦਾ ਵਾ। ਇੱਕ ਕੰਸਲਟੈਂਟ ਦੇ ਕੋਲ ਤੁਸੀਂ ਜਾਂਦੇ ਹੀ ਤਦ ਕਰਕੇ ਹੋ ਤਾਂ ਕਿ ਜਿਹੜੀਆਂ ਚੀਜ਼ਾਂ ਬਾਰੇ ਤੁਹਾਨੂੰ ਖੁਦ ਨੂੰ ਨੌਲੇਜ ਨਹੀਂ ਹੈਗੀ, ਉਹਨਾਂ ਚੀਜ਼ਾਂ ਬਾਰੇ ਉਹ agent ਤੁਹਾਨੂੰ ਅਵੇਅਰ ਕਰੇ, ਤੁਹਾਨੂੰ ਉਹ ਦੱਸੇ ਕਿ ਹਾਂ, ਕਿਹੜੇ ਡਾਕੂਮੈਂਟ ਐਸੇ ਫਾਈਲ ਦੇ ਵਿੱਚ ਲਗਾਓ ਜਿਹਦੇ ਨਾਲ ਆਪਾਂ ਐਮਬੈਸੀ ਨੂੰ ਭਰੋਸਾ ਦਿਵਾ ਸਕੀਏ ਕਿ ਤੁਸੀਂ ਇੱਕ ਜੈਨੂਇਨ ਐਪਲੀਕੈਂਟ ਹੈਗੇ ਹੋ। ਐਮਬੈਸੀ ਨੇ ਕਦੀ ਵੀ ਇਹ ਗੱਲ ਨਹੀਂ ਦੱਸੀ ਹੁੰਦੀ ਕਿ ਫਾਈਲ ਦੇ ਵਿੱਚ ਕਿਹੜਾ ਡਾਕੂਮੈਂਟ ਲਾਓ ਤੇ ਕਿਹੜਾ ਨਾ ਲਾਓ। ਅਸੀਂ ਵੈਸੇ ਆਪਣੇ ਦਿਮਾਗ ਦੇ ਨਾਲ ਸੋਚ ਕੇ ਹੀ ਐਸੇ ਡਾਕੂਮੈਂਟ ਫਾਈਲ ਦੇ ਵਿੱਚ ਐਡ ਕਰਨੇ ਹੁੰਦੇ ਆ ਜੋ ਕਿ ਤੁਹਾਡੀ ਬਣਾਈ ਹੋਈ ਕਹਾਣੀ ਦੇ ਨਾਲ ਮੈਚ ਕਰਨ। ਤੁਹਾਡੇ ਫਾਈਨੈਂਸ਼ੀਅਲ, ਤੁਹਾਡੇ ਇਨਕਮ ਸੋਰਸ ਦੇ ਡਾਕੂਮੈਂਟ ਦੇ ਵਿੱਚ ਤੁਹਾਡੇ ਕਮਾਈ ਦੇ ਔਰ ਤੁਹਾਡੇ ਜ਼ਮੀਨ ਜਾਇਦਾਦ ਦੇ ਡਾਕੂਮੈਂਟ ਲੱਗਦੇ ਨੇ। ਸੋ ਅਗਰ ਕਿਸੇ ਕੰਸਲਟੈਂਟ ਦੇ ਕੋਲ ਆਪਣੀ ਫਾਈਲ ਲਗਾਉਣ ਦੀ ਸੋਚਦੇ ਪਏ ਹੋ ਔਰ ਅਗਰ ਕੰਸਲਟੈਂਟ ਤੁਹਾਨੂੰ ਇਹ ਨਹੀਂ ਦੱਸਦਾ ਪਿਆ ਕਿ ਫਾਈਲ ਦੇ ਵਿੱਚ ਕਿਹੜੇ ਡਾਕੂਮੈਂਟ ਲਗਾਉਣੇ ਆ, ਤਾਂ ਬਿਲਕੁਲ ਵੀ ਉਹਦੇ ਕੋਲੋਂ ਆਪਣਾ ਫਾਈਲ ਜਿਹੜੀ ਹੈਗੀ ਆ ਨਾ ਲਗਾਓ।